ਹਰ ਇੱਕ ਸਰਪੰਚਾ ਨੰਬਰਦਾਰ ਵੀ ਆ ਇਹਨਾਂ ਨੂੰ 2 ਲੱਖ ਰੁਪਏ ਦੇ ਕੇ ਦੀ ਕਹਿੰਦੇ ਕਿ ਇਹਨਾਂ ਨਾਲ ਨੀਂਦ ਹੀ ਕੱਟ ਵੱਧੀ ਹੋਈ ਆ ਇਹਦੇ ਤੇ ਬਾਲਾ ਸਾਹਿਬ ਦੇ ਬੰਦੇ ਆ ਇਹਨਾਂ ਨੂੰ ਆਪਣੇ ਮੂੰਹ ਦੇ ਪੱਟ ਲੋ ਤੁਸੀਂ ਕਾਂਗਰਸੀਏ ਬੰਦੇ ਆ ਜਾਂ ਤੁਸੀਂ ਕਾਲੀਆਂ ਦੇ ਬੰਦੇ ਆ ਸਰਪੰਚ ਸਾਹਿਬ ਆਪਣੇ ਮੂੰਹ ਨੂੰ ਦੱਸ ਜੀ ਕੀ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ ਦੇਖੋ ਜੀ ਜਿਵੇਂ ਅੰਕਲ ਨੇ ਤੁਹਾਨੂੰ ਗੱਲ ਤਾਂ ਸਾਰੀ ਦੱਸੀ ਹੋਆ ਸਾਡਾ ਇਲਾਕਾ ਇਧਰੋਂ ਹੁਣ ਤੱਕ ਸਾਰਾ ਕਾਂਗਰਸੀ ਹੋਇਆ ਜੀ ਜਿਵੇਂ ਸਾਡੇ ਜਿਹੜੇ ਬੰਦੇ ਆ ਪਰ ਸਾਡੀ ਕਿਸੇ ਨੇ ਵੀ ਬਾਹਰ ਨਹੀਂ ਭਾਈ ਔਰ ਬਾਲਾ ਸਾਹਿਬ ਆਇਆ ਸਾਡਾ ਉਹਨੇ ਮਾਨਸਿਕਾਰ ਕਰਿਆ ਜੀ ਉਸ ਦਾ ਬਹੁਤ ਬਹੁਤ ਧੰਨਵਾ ਪਰ ਸਾਰਾ ਏਰੀਆ ਸਾਡਾ ਉਹਨਾਂ ਦੇ ਕੋਲ ਗਿਆ ਉਹ ਕਹਿੰਦੇ ਯਾਰ ਇਹ ਤਾਂ ਮੰਨ ਲਓ ਬੰਦੇ ਦਾ ਮਤਲਬ ਇੰਨੀ ਕਹਿੰਦੇ ਜਿਹੜਾ ਵੀ ਸੀ ਕੋਈ ਨਹੀਂ ਸੀ ਕੰਮ ਨਹੀਂ ਸਾਡਾ ਦੁੱਸ ਲੱਗਿਆ ਪਰ ਫਿਰ ਵੀ ਸਾਡੇ ਤੇ ਰਹਿ ਗਈ ਇਹਨਾਂ ਕੋਲ ਜਿਹਨਾਂ ਨੇ ਸਾਡਾ ਹਾਲ ਜਾਨ ਨਹੀਂ ਬਾਕੀ ਮੈਂ ਵੀ ਆ ਰਾਤ ਦੇਖੀ ਅੱਜ ਜਦੋਂ ਕਪੰਡਰ ਜਰਾ ਦੀ ਆ ਰਹੇ ਆ ਕੋਈ ਵੀ ਜਾਈ ਮਤਲਬ ਜਿਹੜੇ ਪੇਜਾਂ ਵਾਲੇ ਜੀ ਨੇ ਉਹ ਮੈਂ ਉਹਨੂੰ ਇਹ ਚਾਹਣਾ ਜੀ ਉਹ ਇੱਕ ਵਾਰ ਵੈਰੀਫਾਈ ਕਰ ਲਿਆ ਕਰਨ ਕੋਈ ਕਹਿੰਦਾ ਇਸ ਨੂੰ ਇਹਨੂੰ ਦੇਖ ਦੇ ਕੇ ਟੋਪੀ ਕਰ ਕਰਕੇ ਕੇ ਪਾਈ ਜਾਂਦੀ ਆ ਆ ਤੁਸੀਂ ਦੇਖ ਸਕਦੇ ਹੋ ਜੀ ਬਿਲਕੁਲ ਕੰਮ ਚੱਲ ਰਿਹਾ ਜਿਹੜਾ ਕੱਲ ਵੀ ਭਾਈ ਉਹਨੇ ਡੀਲ ਪਾਇਆ 2 ਲੱਖ ਰੁਪਏ ਫੇਰ ਭਾਈ ਉਹਨਾਂ ਦਾ ਡੀਲ ਆਇਆ ਪਿਆ ਪਰ ਮੈਂ ਇਹ ਕਹਣਾ ਵੀ ਜਿਹੜੇ ਬੰਦੇ ਕਹਾ ਤੋਂ ਕਹਾ ਗਲਤ ਨਿਊਜ਼ ਬਣਾਉਂਦੇ ਆ ਨਾ ਸਰਕਾਰ ਨੂੰ ਵੀ ਮੇਰੀ ਇਹ ਪੀਲਾ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਇੱਕ ਬੰਦੇ ਨਾਲ ਮੇਰੇ ਇੱਕ ਮਿੱਤਰ ਨੇ ਗੱਲ ਵੀ ਕੀਤੀ ਕਹਿੰਦਾ ਵੀਰੇ ਤੁਸੀਂ ਆ ਪੋਸਟ ਪਾਈ ਆ ਤੁਸੀਂ ਬੰਦੇ ਨੂੰ ਜਾਣਦੇ ਹੋ ਆ ਵਿਆਹ ਵੀ ਮੇਰੀ ਆਈਡੀ ਮੈਂਸ਼ਨ ਕਰਕੇ ਭਾਈ ਜਦੋਂ ਨੇ ਚੈੱਕ ਰਿਆ ਤਾਂ ਮੇਰੀ ਪ੍ਰੋਫਾਈਲ ਤੇ ਉਹਨਾਂ ਨੇ ਦੇਖਿਆ ਵੀ ਕਿਸੇ ਰਾਜੇ ਦੀ ਪਾਰਟੀ ਦਾ ਕਦੇ ਅਜੇ ਤੱਕ ਆਪਾਂ ਕੁਝ ਨਹੀਂ ਹਰਦੇ ਦੇ ਪਾਇਆ ਹੋਇਆ ਕੋਈ ਬੰਦੇ ਨੇ ਕਦੇ ਨਾਲ ਦੀ ਨਾਲ ਆਪਣੀ ਪੋਸਟ ਤੇ ਨਹੀਂ ਆ ਮੇਰੀ ਤੁਹਾਡੇ ਮਾਦੀਏ ਨੂੰ ਬਾਗੀ ਵੀ ਰਹਿਣ ਨੂੰ ਵੀ ਦੇਈਏ ਅਸੀਂ ਇਸ ਟਾਈਮ ਮੇਲਦਾ ਜੁਸੇ ਹੋਇਆ ਭਰਾ ਭੂ ਵੀ ਇਸ ਇਸ ਟਾਈਮ ਦੇ ਰਾਜਨੀਤੀ ਨਾਗਰੀਆਵੇ ਅਸੀਂ ਬਿਲਕੁਲ ਦਰਿਆ ਦੇ ਕੰਢੇ ਤੇ ਬੈਠੇ ਆਂ ਤੇ ਮੰਨੋ ਜੇ ਸਾਨੂੰ ਜਿਸੰਗ ਦਾ ਸਹਿਯੋਗ ਨਾ ਹੋਵੇ ਤਾਂ ਇਹ ਨਹੀਂ ਪਤਾ ਸੀ ਘਣੀ ਚਾਟਾ ਪੰਚਾੜ ਜਿਵੇਂ ਕਿਤੇ ਘੱਟ ਆ ਆ ਮੇਰੀ ਬੇਨਤੀ ਆ ਕਿ ਤੁਸੀਂ ਮਾਨੂੰ ਇਧਰੋਂ ਨਾ ਲੈ ਕੇ ਜਾਓ ਬਾਤੋ ਬਾਤ ਸੰਗ ਸਾਡੇ ਕੋ ਆਵੇ ਸਹਿਯੋਗ ਲੈ ਕੇ ਆਵੇ ਕਿਉਂਕਿ ਮੈਂ ਤੁਹਾਨੂੰ ਨਹੀਂ ਕਰਦੀ ਬਹੁਤ ਬਹੁਤ ਧੰਨ ਤਾਂ ਜਿਹੜੀ ਇਹ ਡੀਲ ਦੀ ਸੇਵਾ ਇਹਨਾਂ ਨੇ ਕਰੀਆ ਆਉਣ ਵਾਲੀਆਂ ਸੰਗਤਾਂ ਨੂੰ ਇਹਦਾ ਸਾਰਾ ਮਿਲਦਾ। ਪਰ ਜਿਹੜਾ ਸਾਰੇ ਲੋਕ ਜਿਹੜੇ ਲੈ ਕੇ ਆਉਂਦੇ ਪਹਿਲਾਂ ਆਪਣੇ ਲੈਵਲ ਦੀ ਲੈ ਕੇ ਆਉਂਦੇ ਸੀ ਜਿਸ ਤੋਂ ਨੂੰ ਕਈ ਨਹੀਂ ਪਾਉਂਦੇ ਕਿਉਂਕਿ ਸਾਡਾ ਪਿੰਡ ਜਿਹੜਾ ਬਹੁਤ ਛੋਟਾ ਜਿਹਾ ਪਿੰਡ ਹੈ ਜਿੱਥੋਂ ਦੀ ਅਸੀਂ ਮਾਇਆ ਦੀ ਸੇਵਾ ਨਹੀਂ ਕੀਤਾ ਮੈਂ ਜੇ ਤੁਸੀਂ ਸਾਡੇ ਦਾ ਸਾਡਾ ਸ਼੍ਰੋਮਣੀ ਗੱਲ ਦਾ ਚੇਅਰਮੈਨ ਸਾਡਾ ਸਾਡੇ ਦਾ ਤਾਂ ਅਸੀਂ ਵੀਰਾਂ ਦੀ ਸੇਵਾ ਕਰਦੇ ਆ ਕਿਉਂਕਿ ਵਿੱਚ ਕਈ ਨਹੀਂ ਰਹਿੰਦੇ ਵੀ ਹੁੰਦੇ ਆ ਜਿਹੜੇ ਕਹਿੰਦੇ ਵੀ ਅਸੀਂ ਨਹੀਂ ਪਾਉਣਾ ਪਰ ਅਸੀਂ ਸਾਨੂੰ ਸਾਡਾ ਫਰਜ਼ ਬਣਦਾ ਸੀ ਸਾਨੂੰ ਆਪ ਸਰ ਨੂੰ ਜੀ ਵੀ ਲੋਕ ਯਾਰ ਇੰਨੀ ਤੱਕ ਨੂੰ ਆਉਂਦੇ ਨਹੀਂ ਇੰਨੀ ਮਦਦ ਕਰਾਉਂਦੇ ਕਿ ਕਿੱਟੂ ਕਾ ਦੇ ਡੀਲ ਦੀ ਸੇਵਾ ਆਪਣੇ ਵੱਲੋਂ ਜਰੂਰ ਹੋਣੀ ਚਾਹੀਦੀ ਹੈ ਪਰ ਮੈਂ ਤਾਂ ਇੰਨੀ ਗੱਲ ਕਹਿੰਦਾ ਜੀ ਤਾਂ